ਦੋਸਤੋ, ਨਸ਼ੇ ਦੀ ਤੋਟ ਕਰਕੇ, ਨਸ਼ੇ ਦੀ ਤੋਟ ਨੂੰ ਪੂਰਾ ਕਰਨ ਵਾਸਤੇ ਨਿੱਕੀਆਂ ਨਿੱਕੀਆਂ ਚੋਰੀਆਂ ਕਰਨੀਆਂ, ਇਹ ਤਾਂ ਬਹੁਤ ਸੁਣੀਆਂ ਸੀ ਕਿ ਕਿਸੇ ਅਮਲੀ ਨੇ, ਕਿਸੇ ਨਸ਼ਈ ਨੇ ਆਪਦੇ ਘਰ ਦੇ ਭਾਂਡੇ ਵੇਚ ਦਿੱਤੇ, ਸਿਲੰਡਰ ਚੱਕ ਕੇ ਵੇਚ ਦਿੱਤਾ ਜਾਂ ਕਿਤੋਂ ਕੋਈ ਚੋਰੀ ਕਰ ਲਈ, ਨਸ਼ੇ ਦੀ ਪੂਰਤੀ ਕਰ ਲਈ। ਇਹ ਤਾਂ ਅਸੀਂ ਸੁਣਦੇ ਆਏ ਹਾਂ ਤੇ ਇਹ ਵੀ ਸੁਣਦੇ ਹਾਂ ਕਿ ਹੁਣ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇੱਥੇ ਓਟ ਕਲੀਨਿਕ ਆ, ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਵਾਲੇ ਸਪੈਸ਼ਲ ਹਸਪਤਾਲ ਆ ਜਿਹੜੇ ਪੰਜਾਬ ਦੀ ਧਰਤੀ ਤੇ ਖੁੱਲ੍ਹ ਚੁੱਕੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਸਾਡੇ ਨੌਜਵਾਨ ਆ ਜਿਹੜੇ ਬਈ ਇਹ ਕਿਤੇ ਭਗਤ ਸਰਾਭੇ ਨਾ ਬਣ ਜਾਣ, ਅਣਖੀ ਨੌਜਵਾਨ ਨਾ ਬਣ ਜਾਣ, ਉਹਨਾਂ ਦੀ ਅਣਖ ਨੂੰ ਮਾਰਨ ਵਾਸਤੇ ਉਹਨਾਂ ਨੂੰ ਕਿਵੇਂ ਨਸ਼ਿਆਂ ਦੇ ਉੱਤੇ ਲਾਇਆ ਗਿਆ ਤੇ ਫਿਰ ਇਲਾਜ ਦੇ ਨਾਂ ਦੇ ਉੱਤੇ ਰਾਜਨੀਤੀ ਕੀਤੀ ਗਈ ਤੇ ਕੀਤੀ ਜਾ ਰਹੀ ਹੈ। ਇਹ ਤੇ ਅਸੀਂ ਸੁਣਦੇ ਆਉਂਦੇ ਹਾਂ, ਦੇਖਦੇ ਆਉਂਦੇ ਹਾਂ। ਪਰ ਆ ਜਿਹੜੀ ਝੰਜੋੜਨ ਵਾਲੀ ਮਨ ਦੇ ਉੱਤੇ ਬੋਝ ਪੈ ਗਿਆ ਜਿਹੜੀ ਗੱਲ ਸੁਣ ਕੇ ਕਿ ਇੱਕ ਜੋੜੇ ਨੇ, ਨੌਜਵਾਨ ਜੋੜੇ ਨੇ, ਪਤੀ ਪਤਨੀ ਨੇ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਆਪਣਾ ਬੱਚਾ ਹੀ ਵੇਚਤਾ। ਨਵ ਜੰਮਿਆ ਬੱਚਾ ਜਿਹੜਾ ਚਾਰ ਜਾਂ ਪੰਜ ਮਹੀਨਿਆਂ ਦਾ ਬੱਚਾ ਹੈ, ਉਹਨੂੰ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਅਖਬਾਰੀ ਖਬਰਾਂ ਦੇ ਮੁਤਾਬਕ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਕਿਸੇ ਕੋਲੇ ਵੇਚ ਦਿੱਤਾ ਹੈ। ਲੈਣ ਵਾਲਿਆਂ ਨੇ ਬੇਸ਼ੱਕ ਕਿਹਾ ਕਿ ਅਸੀਂ ਕਾਨੂੰਨੀ ਪ੍ਰਕਿਰਿਆ ਤੈਅ ਕੀਤੀ ਹੈ, ਬਕਾਇਦਾ ਅਸੀਂ ਬੱਚਾ ਗੋਦ ਲਿਆ, ਇਹ ਉਹਨਾਂ ਦਾ ਪੱਖ ਹੈ, ਪਰ ਚਾਰੇ ਜਣਿਆਂ ਤੇ ਕੇਸ ਵੀ ਦਰਜ ਹੋ ਗਿਆ, ਜੇਲ੍ਹ ਭੇਜ ਦਿੱਤਾ ਗਿਆ ਤਿੰਨ ਜਣਿਆਂ ਨੂੰ, ਇੱਕ ਬੀਬੀ ਹਲੇ ਫਰਾਰ ਦੱਸੀ ਜਾਂਦੀ ਹੈ ਖਬਰਾਂ ਦੇ ਮੁਤਾਬਕ। ਪਰ ਇਹ ਜਿਹੜੀ ਗੱਲ ਹੈ ਇਹ ਸੋਚਣ ਲਾਉਂਦੀ ਹੈ ਸਾਨੂੰ ਪੰਜਾਬੀਆਂ ਨੂੰ ਕਿ ਅਸੀਂ ਪੰਜਾਬੀ ਲੋਕ ਕਿੱਧਰ ਨੂੰ ਤੁਰ ਪਏ ਹਾਂ ਕਿ ਬੱਚੇ ਵੇਚਣ ਤੱਕ ਨੌਬਤ ਆ ਗਈ। ਤੇ ਫਿਰ ਉਹ ਬੱਚਾ ਵੇਚਣ ਵਾਲੀ ਕੁੜੀ ਹੈ ਜਿਹੜੀ ਮਾਂ, ਉਸ ਬੱਚੇ ਦੀ, ਮਾਸੂਮ ਬੱਚੇ ਦੀ ਮਾਂ, ਉਹ ਹੈ ਕੌਣ ਹੈ? ਉਹ ਦਸ ਜਮਾਤਾਂ ਪਾਸ ਹੈ ਕੁੜੀ ਤੇ ਸਟੇਟ ਪੱਧਰ ਦੀ ਪਹਿਲਵਾਨ ਹੈ, ਪਹਿਲਵਾਨ ਕੁੜੀ ਹੈ, ਕੁਸ਼ਤੀਆਂ ਲੜਨ ਵਾਲੀ। ਉਹ ਕੁਸ਼ਤੀਆਂ ਲੜਨ ਵਾਲੀ ਕੁੜੀ ਉਹ ਕਹਿੰਦੀ ਹੈ ਕਿ ਮੈਂ ਚਿੱਟਾ ਪੀਂਦੀ ਹੈ, ਉਹਦੇ ਘਰ ਵਾਲਾ ਚਿੱਟਾ ਪੀਂਦਾ ਹੈ ਤੇ ਜਦੋਂ ਨਸ਼ੇ ਦੀ ਤੋਟ ਪੂਰੀ ਨਾ ਹੋਈ ਤੇ ਬੱਚਾ ਵੇਚ ਦਿੱਤਾ ਗਿਆ। ਤੇ ਉਹ ਆਪਦੇ ਮੂੰਹੋਂ ਕਹਿ ਰਹੀ ਹੈ ਵੀਡੀਓ ਦੇ ਵਿੱਚ ਕਿ ਇਹਦੀ ਅਸੀਂ ਇੱਕ ਪੇਟੀ ਲਿਆਂਦੀ, ਇੱਕ ਅਲਮਾਰੀ ਲਿਆਂਦੀ, ਇੱਕ ਬੈੱਡ ਲਿਆਂਦਾ, ਬਾਕੀ ਚਿੱਟੇ ਦੇ ਵਿੱਚ ਉਡਾ ਤੇ ਅਸੀਂ ਬਾਕੀ ਦੇ ਪੈਸੇ। ਤੇ ਉਹ ਬੱਚਾ ਇੱਕ ਯਤੀਮਖਾਨੇ ਦੇ ਵਿੱਚ ਉਹਨੂੰ ਜਮ੍ਹਾਂ ਕਰਵਾ ਦਿੱਤਾ ਪਾਲਣ ਪੋਸ਼ਣ ਵਾਸਤੇ, ਮਾਂ ਪਿਓ ਜੇਲ੍ਹ ਚਲੇ ਗਏ ਨੇ। ਇਹ ਸਵਾਲੀਆ ਚਿੰਨ੍ਹ ਲੱਗ ਗਿਆ ਸਾਡੇ ਪੰਜਾਬ ਦੀਆਂ ਸਰਕਾਰਾਂ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਕਿ ਹੋ ਕੀ ਰਿਹਾ, ਕੀ ਵਾਪਰ ਰਿਹਾ ਇਹ। ਅਸੀਂ ਤਾਂ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ ਇਹ ਗੀਤ ਸੁਣਦੇ ਹੁੰਦੇ ਸੀ ਕਿ ਇਹਦੇ ਗੱਭਰੂ ਗਾਉਂਦੇ ਵਾਰਾਂ, ਪੀਂਘਾਂ ਝੂਟਦੀਆਂ ਮੁਟਿਆਰਾਂ, ਪੱਤਿਆਂ ਦੀ ਖੜਖੜ ਵਿੱਚ ਗੂੰਜੇ ਚੂੜੇ ਦਾ ਮਿੱਠਾ ਛਣਕਾਰਾ, ਇਹ ਮੇਰਾ ਪੰਜਾਬ ਪਿਆਰਾ, ਇਹ ਮੇਰਾ ਪੰਜਾਬ ਪਿਆਰਾ। ਇਹ ਮੇਰੇ ਪੰਜਾਬ ਪਿਆਰੇ ਨੂੰ ਕਿਹਦੀ ਨਜ਼ਰ ਲੱਗੀ ਹੈ? ਇਹ ਕੀ ਹੋ ਗਿਆ? ਉਹ ਕੁੜੀ ਤੇ ਮੁੰਡਾ ਜਿਹਦਾ ਮਾਸੂਮ ਬੱਚਾ ਜਿਹੜਾ ਉਹ ਕਹਿੰਦੇ ਨੇ ਅਸੀਂ ਵੇਚਿਆ, ਉਹਨਾਂ ਦੀ ਸ਼ਕਲ ਧਿਆਨ ਨਾਲ ਦੇਖੋ, ਬੜੇ ਸੁਨੱਖੇ ਨੇ, ਬੜੀ ਸੁਨੱਖੀ ਜੋੜੀ ਹੈ ਸ਼ਕਲ ਤੋਂ, ਪਰ ਮਾੜੀਆਂ ਆਦਤਾਂ ਦਾ ਸ਼ਿਕਾਰ ਬਣੇ। ਇਹ ਮਾਹੌਲ ਕਿਹਨੇ ਸਿਰਜਿਆ ਇੱਥੇ ਨਸ਼ਿਆਂ ਵਾਲਾ? ਸਪਸ਼ਟ ਹੈ ਕਿ ਪੰਜਾਬ ਦੀ ਧਰਤੀ ਦੇ ਲੋਕ ਹੈ ਜਿਹੜੇ, ਇਹ ਹਮੇਸ਼ਾ ਨਾਦਰਾਂ ਬਾਬਰਾਂ ਨੂੰ, ਗੌਰੀਆਂ ਤੇ ਗਜਨਵੀਆਂ ਨੂੰ, ਸਰਕਾਰਾਂ ਨੂੰ ਇਹ ਲਲਕਾਰਦੇ ਆਏ ਨੇ, ਚੈਲੰਜ ਕਰਦੇ ਆਏ ਨੇ। ਤੇ ਪੰਜਾਬ ਦੀ ਅਣਖ ਤੇ ਗੈਰਤ ਨੂੰ ਖਤਮ ਕਰਨ ਵਾਸਤੇ ਹੋਰ ਕੋਈ ਰਾਹ ਨਹੀਂ ਬਚਦਾ, ਇੱਕੋ ਹੀ ਰਾਹ ਹੈ ਕਿ ਇਹਨਾਂ ਨੂੰ ਨਸ਼ਿਆਂ ਦੇ ਲੜ ਲਾ ਕੇ ਤਬਾਹ ਕਰ ਦਿਓ। ਤੇ ਐਨ ਤਬਾਹੀ ਦੇ ਕੰਢੇ ਆ ਜਿਹੜੀ ਉਦਾਹਰਨ ਸਾਨੂੰ ਮਾਨਸਾ ਜ਼ਿਲ੍ਹੇ ਦੇ ਪਿੰਡ ਅਕਬਰਪੁਰ ਖੁੜਾਲ, ਜਿਹੜਾ ਕਿ ਬਰੇਟਾ ਮੰਡੀ ਦੇ ਨੇੜੇ ਪੈਂਦਾ, ਬੁਢਲਾਡੇ ਹਲਕੇ ਦਾ ਪਿੰਡ ਹੈ, ਉੱਥੋਂ ਇਹ ਖਬਰ ਆਈ ਹੈ ਸਾਡੇ ਸਾਨੂੰ ਝੰਜੋੜਨ ਵਾਲੀ ਕਿ ਪੰਜਾਬ ਇਹ ਇੱਕ ਉਦਾਹਰਨ ਹੈ। ਤੇ ਜਿਹੜੇ ਸਿਆਣੇ ਲੋਕ ਹੁੰਦੇ, ਸਿਆਣੀ ਮਾਂ ਹੁੰਦੀ ਹੈ ਨਾ, ਜਿਹੜੀ ਸਿਆਣੀ ਔਰਤ ਹੁੰਦੀ ਹੈ, ਸਿਆਣੀ ਬੀਬੀ, ਉਹ ਪੂਰੀ ਦਾਲ ਨਹੀਂ ਟੋਹ ਟੋਹ ਕੇ ਵੇਖਦੀ ਹੁੰਦੀ ਕਿ ਦਾਲ ਬਣ ਗਈ ਕਿ ਨਹੀਂ, ਕਿਹੋ ਜਿਹੀ ਬਣੀ ਹੈ। ਉਹ ਦਾਲ ਦੇ ਵਿੱਚ ਇੱਕ ਦਾਣਾ ਟੋਹ ਕੇ ਵੇਖ ਲੈਂਦੀ ਹੈ ਤੇ ਦੱਸ ਦਿੰਦੀ ਹੈ ਕਿ ਦਾਲ ਬਣ ਗਈ ਕਿ ਨਹੀਂ ਬਣ ਗਈ। ਤੇ ਪੂਰੇ ਪੰਜਾਬ ਦੀ ਧਰਤੀ ਤੋਂ ਇਹ ਪੂਰੀ ਦਾਲ ਦੇ ਵਿੱਚੋਂ ਇੱਕ ਦਾਣਾ ਟੋਹ ਕੇ ਦੇਖ ਲਓ, ਅਕਬਰਪੁਰ ਖੁੜਾਲ ਵਾਲਾ ਇਹ ਦਾਣਾ ਟੋਹ ਕੇ ਪਤਾ ਲੱਗ ਜਾਂਦਾ ਕਿ ਪੰਜਾਬ ਦੀ ਜਵਾਨੀ ਕਿਹੜਾ ਰਾਹ ਅਖਤਿਆਰ ਕਰ ਗਈ ਹੈ, ਕਿੱਧਰ ਨੂੰ ਜਾ ਰਹੀ ਹੈ। ਤੋ ਇਸ ਕਰਕੇ ਇਸ ਵੀਡੀਓ ਦੇ ਰਾਹੀਂ ਜੋ ਸਾਨੂੰ ਸੁਨੇਹਾ ਮਿਲਦਾ ਹੈ, ਇਹਨੂੰ ਕਈ ਲੋਕਾਂ ਨੇ ਆਪੋ ਆਪਣੇ ਢੰਗ ਨਾਲ ਇਹਦੇ ਉੱਤੇ ਆਪਣਾ ਰਿਐਕਸ਼ਨ ਦਿੱਤਾ ਹੈ। ਤਾਂ ਇਹ ਸੋਚਣਾ ਬਣਦਾ ਕਿ ਬੱਚੇ ਨੂੰ ਵੇਚਣ ਤੱਕ ਦੀ ਨੌਬਤ ਆਈ ਕਿਉਂ? ਕਿਉਂਕਿ ਨਸ਼ਿਆਂ ਨੇ ਗੁਲਾਮ ਬਣਾਇਆ ਉਹਨਾਂ ਨੂੰ, ਉਸ ਜੋੜੀ ਨੂੰ ਤਬਾਹ ਕੀਤਾ ਉਹਨਾਂ ਦੀ ਬੁੱਧੀ ਨੂੰ, ਤੇ ਜਿਗਰ ਦਾ ਟੁਕੜਾ ਕਿਹਾ ਜਾਂਦਾ ਬੱਚੇ ਨੂੰ। ਤੇ ਪੁਲਿਸ ਨੇ ਪੁਲਿਸ ਨੇ ਆਪਣਾ ਕੰਮ ਕੀਤਾ। ਤਾਂ ਮੈਂ ਜ਼ਿਆਦਾ ਵਿਆਖਿਆ ਨਾ ਕਰਦਾ ਹੋਇਆ, ਗੱਲ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਪੁਲਿਸ ਆਪਣਾ ਕੰਮ ਕਰ ਰਹੀ ਹੈ, ਪਰ ਕਿਤੇ ਕਿਤੇ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲੀਆ ਚਿੰਨ੍ਹ ਲੱਗਦਾ ਹੈ। ਸਿਆਸੀ ਪਾਰਟੀਆਂ ਦੀ ਕਾਰਗੁਜ਼ਾਰੀ ਦੇ ਉੱਤੇ ਵੀ। ਰਾਜਨੀਤੀ ਯਾਰ ਨਸ਼ਿਆਂ ਤੇ ਹੋਣ ਲੱਗੀ। ਮੈਂ ਨਾਂ ਨਹੀਂ ਲੈਣਾ, ਇੱਕ ਲੀਡਰ ਕਹਿੰਦਾ ਫਿਰਦਾ ਚਿੱਟੇ ਨੂੰ ਹਟਾਉਣ ਵਾਸਤੇ ਜੀ ਇੱਥੇ ਫੀਮ ਦੀ ਭੁੱਕੀ ਭੁੱਕੀ ਦੀ ਕਾਸ਼ਤ ਸ਼ੁਰੂ ਕਰੋ। ਰਾਜਨੀਤੀ ਨਸ਼ਿਆਂ ਤੇ ਹੋਣ ਲੱਗੀ। ਹੁਣ ਬੇਰੁਜ਼ਗਾਰੀ ਦੀ ਗੱਲ ਕੋਈ ਨਹੀਂ ਕਿ ਬੇਰੁਜ਼ਗਾਰੀ, ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਰੁਜ਼ਗਾਰ ਦਿੱਤਾ ਜਾਵੇ, ਇਹਦੀ ਗੱਲ ਕੋਈ ਨਹੀਂ ਕਰਦਾ। ਕਿਸਾਨੀ ਡੁੱਬਦੀ ਜਾਂਦੀ ਹੈ, ਇਹਦੀ ਗੱਲ ਕੋਈ ਨਹੀਂ ਕਰਦਾ। ਜਵਾਨੀ ਡੁੱਬਦੀ ਜਾਂਦੀ ਹੈ, ਇਹਦੀ ਗੱਲ ਨਹੀਂ ਕਰਦੇ। ਇੱਥੋਂ ਦਾ ਉਦਯੋਗ ਨਹੀਂ ਉਜੜਦਾ ਜਾਂਦਾ, ਉਹਦੀ ਗੱਲ ਨਹੀਂ ਕਰਦੇ। ਗੱਲ ਕੀ ਕਰਦੇ ਆ? ਜੇ ਚਿੱਟੇ ਤੋਂ ਬਚਣਾ ਤਾਂ ਇੱਥੇ ਦੂਜੇ ਨਸ਼ੇ ਲਿਆਓ, ਹੁਣ ਬਦਲ ਬਦਲਵਾਂ ਪ੍ਰਬੰਧ ਕਰੋ ਦੂਜੇ ਨਸ਼ਿਆਂ ਦਾ। ਜਦ ਨਸ਼ਿਆਂ ਦੇ ਨਾਂ ਤੇ ਰਾਜਨੀਤੀ ਕਰਨ ਲੱਗੇ ਵੋਟਾਂ ਲੈਣ ਵਾਸਤੇ, ਤੋਂ ਇਹਨਾਂ ਨੇ ਤਬਾਹ ਕਰਨਾ ਸਾਨੂੰ ਜਿਹੜੇ ਨਸ਼ਿਆਂ ਦੀ ਰਾਜਨੀਤੀ ਕਰਦੇ ਆ।
ਕਿੰਨੇ ਆਏ, ਕਿਸੇ ਨੇ ਗੁਟਕਾ ਹੱਥ ਤੇ ਰੱਖ ਕੇ ਤਲਵੰਡੀ ਸਾਹਿਬ ਦਮਦਮਾ ਸਾਹਿਬ ਵੱਲ ਹੱਥ ਕਰਕੇ ਕਿਹਾ, ਮੈਂ ਚਾਰ ਹਫ਼ਤਿਆਂ 'ਚ ਹੀ ਨਸ਼ਾ ਬੰਦ ਕਰ ਦੂੰ, ਮੇਰੀ ਸਰਕਾਰ ਬਣਾ ਦਿਓ। ਲੋਕਾਂ ਨੇ ਉਹ ਤੇ ਵੀ ਵਿਸ਼ਵਾਸ ਕੀਤਾ, ਉਹਨੂੰ ਬਣਾਇਆ, ਪਰ ਨਸ਼ਾ ਜਿਉਂ ਦਾ ਤਿਉਂ ਹੈ, ਹੋਰ ਵਧਿਆ। ਕਿਸੇ ਨੇ ਕਿਹਾ ਮੈਂ ਬੰਦ ਕਰੂੰ, ਦੂਜਾ ਆਇਆ, ਤੀਜਾ ਆਇਆ, ਸਾਰੇ ਹੀ ਕਹਿੰਦੇ ਅਸੀਂ ਬੰਦ ਕਰਾਂਗੇ, ਅਸੀਂ ਬੰਦ ਕਰਾਂਗੇ, ਪਰ ਨੌਬਤ ਤਾਂ ਬੱਚੇ ਵੇਚਣ ਤੱਕ ਆ ਗਈ। ਗੈਸ ਦੇ ਸਿਲੰਡਰਾਂ ਤੋਂ, ਰਸੋਈ ਦੇ ਭਾਂਡਿਆਂ ਤੋਂ ਅੱਗੇ ਚਲੀ ਗਈ ਗੱਲ। ਅੱਗੇ ਤਾਂ ਭਾਂਡੇ ਵੇਚ ਕੇ, ਸਿਲੰਡਰ ਵੇਚ ਕੇ, ਕੋਈ ਟੂਮ ਛੱਲਾ ਵੇਚ ਕੇ ਸਰ ਜਾਂਦਾ ਸੀ, ਕੋਈ ਜ਼ਮੀਨ ਦਾ ਟੁਕੜਾ ਵੇਚ ਕੇ ਨਸ਼ਾ ਪੂਰਾ ਕਰ ਲੈਂਦੇ ਸੀ। ਹੁਣ ਤਾਂ ਸਿਰੇ ਲੱਗ ਗਈ ਗੱਲ, ਰਹਿ ਕੀ ਗਿਆ ਬਾਕੀ? ਤਾਂ ਨਸ਼ੇ ਦਾ ਜਿਹੜਾ ਟੈਂਪੂ ਹੁੰਦਾ ਨਾ, ਇਹ ਮਿੱਤਰੋ, ਇਹ ਸਾਡੀਆਂ ਜਿਹੜਾ ਹੁੰਦਾ ਪੁਲਿਸ ਪ੍ਰਸ਼ਾਸਨ, ਇਹਦੇ ਅੰਦਰ ਵੀ ਕੋਈ ਬਹੁਤੇ ਬੰਦੇ ਸਹੀ ਨਹੀਂ ਹੁੰਦੇ ਹੈਗੇ। ਜੇ ਆਪਦੀ ਆਈ ਤੇ ਸਾਡੀ ਪੁਲਿਸ ਆ ਜੇ, ਸਰਕਾਰ ਆਪਦੀ ਆਈ ਤੇ ਆ ਜੇ, ਨਸ਼ੇ ਵਿਕਣੋਂ ਬੰਦ ਹੋ ਸਕਦੇ ਆ, ਹੋ ਸਕਦੇ ਆ। ਪਰ ਮੈਂ ਤਾਂ ਹੁਣ ਇਹਨਾਂ ਨੂੰ ਉਲਾਂਭਾ ਨਹੀਂ ਦੇਊਂਗਾ, ਮੈਂ ਤਾਂ ਆਪਣੇ ਲੋਕਾਂ ਨੂੰ ਉਲਾਂਭਾ ਦੇਊਂਗਾ ਕਿ ਮੇਰੇ ਲੋਕੋ, ਜਿਹੜਾ ਨਾਅਰਾ ਅਸੀਂ ਲਾਉਂਦੇ ਹੁੰਦੇ ਆ ਕਿ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਜਦੋਂ ਤੁਸੀਂ ਆਪਦੀ ਆਈ ਤੇ ਆ ਜਾਓਗੇ, ਆਪਣੀ ਰਾਖੀ ਕਿ ਅਸੀਂ ਆਪ ਕਰਨੀ ਹੈ, ਤੁਸੀਂ ਆਪਣੇ ਘਰਾਂ ਦੇ ਵਿੱਚ ਕਮੇਟੀਆਂ ਬਣਾਓ, ਆਪਣੀਆਂ ਗਲੀਆਂ ਦੇ ਵਿੱਚ ਕਮੇਟੀਆਂ ਬਣਾਓ, ਮੁਹੱਲਿਆਂ ਦੇ ਵਿੱਚ ਕਮੇਟੀਆਂ ਬਣਾਓ, ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਕਮੇਟੀਆਂ ਬਣਾਓ, ਤੇ ਇਹ ਕਮੇਟੀਆਂ ਬਣਾ ਕੇ ਫਿਰ ਵੱਡੀਆਂ ਕਮੇਟੀਆਂ ਬਣਾਓ ਤੇ ਆਪਣੀ ਰਾਖੀ ਆਪ ਕਰੋ, ਤੇ ਲੀਡਰਾਂ ਨੂੰ ਮਜਬੂਰ ਕਰ ਦਿਓ ਕਿ ਖਬਰਦਾਰ, ਸਾਡੇ ਫਿਰ ਪਿੰਡਾਂ 'ਚ ਵੜਨ ਦੀ ਲੋੜ ਨਹੀਂ ਜੇ ਤੁਹਾਡੇ ਰਾਜ ਭਾਗ ਦੇ ਵਿੱਚ ਨਸ਼ੇ ਵਿਕਦੇ ਐ। ਤੇ ਇੱਥੋਂ ਤੱਕ ਹਾਲਾਤ ਆ ਗਏ ਬਦਤਰ ਹੋ ਗਏ ਕਿ ਕਿਸੇ ਪਹਿਲਵਾਨ ਮਾਂ ਨੂੰ ਤੇ ਉਹਦੇ ਘਰ ਵਾਲੇ ਨੌਜਵਾਨ ਨੂੰ ਆਪਦਾ ਜਿਗਰ ਦਾ ਟੁਕੜਾ ਬੱਚਾ ਵੇਚਣਾ ਪੈ ਜਾਏ। ਇਹੋ ਜਿਹੀਆਂ ਮੰਦਭਾਗੀਆਂ ਘਟਨਾਵਾਂ ਜੇ ਇੱਥੇ ਵਾਪਰਨ ਤਾਂ ਫਿਰ ਸਵਾਲੀਆ ਚਿੰਨ੍ਹ ਲੱਗ ਜਾਂਦਾ ਫਿਰ ਸਰਕਾਰਾਂ ਦੀ ਕਾਰਗੁਜ਼ਾਰੀ ਦੇ ਉੱਤੇ ਵੀ, ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਦੇ ਉੱਤੇ ਵੀ। ਸਾਨੂੰ ਇਹ ਸੋਚਣਾ ਬਣਦਾ ਹੈ ਤੇ ਆਪਣੀ ਰਾਖੀ ਆਪ ਕਰਨੀ ਪਏਗੀ। ਆਪ ਸਿਆਣੇ ਹੋਈਏ, ਜਥੇਬੰਦ ਹੋਈਏ ਤੇ ਰਾਖੀ ਕਰੀਏ ਆਪਣੇ ਬੱਚਿਆਂ ਦੀ ਤੇ ਆਪਣੇ ਨੌਜਵਾਨਾਂ ਦੀ, ਤੇ ਪੂਰੇ ਪੰਜਾਬ ਨੂੰ ਬਚਾਈਏ। ਪੰਜਾਬ ਦੇ ਵਾਰਸ ਆਪਾਂ ਆਪ ਆ ਸਾਰੇ ਲੋਕ। ਤੇ ਜੇ ਤੁਹਾਨੂੰ ਇਹ ਗੱਲ ਚੰਗੀ ਲੱਗੀ ਹੈ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। Meghraj Ralla YouTube channel ਨੂੰ ਸਬਸਕ੍ਰਾਈਬ ਕਰਕੇ ਮੈਨੂੰ ਆਪਦਾ ਦੋਸਤ ਬਣਾਇਓ। ਧੰਨਵਾਦ।